ਕਰ ਰਹੇ ਨੇ ਵੈਸੇ, ਹੈ ਨਾ?
ਸਰ, ਕਰ ਤਾਂ ਰਹੇ ਆ, ਪਰ ਹੁਣ ਜੇ ਆ ਸਾਡੇ ਆ ਕੋਠੀ ਦਾ ਇੱਕ ਕਮਰਾ ਆ ਗਿਆ, ਮਗਰਲੀ ਦਾ ਫਿਰ ਅਸੀਂ ਕੀ ਕਰਾਂਗੇ ਦੱਸੋ?
ਮੈਂ ਸਮਝ ਗਿਆ ਤੁਹਾਡੀ ਗੱਲ।
ਉੱਥੇ ਬ੍ਰਿਜ ਵੀ ਹੈ ਬੜਾ ਤਗੜਾ।
ਬ੍ਰਿਜ ਲਾਗੇ ਨਹਿਰ ਆ, ਬ੍ਰਿਜ ਬਣਨਾ ਉਹਦੇ ਉੱਤੇ ਕਿੰਨੀ ਹਾਈਟ ਹੋਊਗੀ।
ਮੈਂ ਇੱਕ ਜਾ ਕੇ ਆਇਆ ਉੱਥੇ ਵੀ 80 ਲੱਖ ਰੁਪਏ ਇੱਕ ਨੂੰ ਮਿਲਿਆ ਆ।
ਨਹੀਂ ਨਹੀਂ ਸਰ, ਉੱਥੇ ਨਹੀਂ ਮਿਲਿਆ।
ਹੈਂ ਕੋਠੀ ਦਾ।
ਸਾਡਾ ਇੱਕ ਸਾਡੇ ਉਹ ਤਿੰਨਾਂ ਕੋਠੀਆਂ ਦਾ ਇੱਕ ਦਾ 1.5 ਲੱਖ ਬਣਾਇਆ।
ਉਹ ਬਿਕਰਮਜੀਤ ਆ ਮੁੰਡਾ ਜਿਹੜਾ ਉੱਥੇ।
ਨਹੀਂ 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 ਨਹੀਂ, ਇਹ ਕੋਟ ਧੰਦਲ 'ਚ ਆ, ਕੋਟ ਧੰਦਲ 'ਚ।
ਕਿਹੜੇ ਪਿੰਡ ਜੀ? ਤੇ ਕਿੱਥੇ ਜਾ ਕੇ ਆਏ ਤੁਸੀਂ?
ਕਿੱਥੇ ਤੁਸੀਂ ਕਿਹੜੀ ਜਗ੍ਹਾ ਜਾ ਕੇ ਆਏ ਸਰ?
ਆਪਣੇ ਭਰਤ।
ਨਹੀਂ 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 ਨਹੀਂ,
ਹਾਂ, ਭਰਤ ਦੇ ਵਿੱਚ ਹੋ ਸਕਦਾ, ਮਤਲਬ
ਭਰਤ ਮਿਲਿਆ ਹੋਣਾ।
ਪਰਸ 'ਚ ਇਹ ਕੋਟ ਧੰਦਲ 'ਚ ਨੇ।
ਜਿਹਦੀ ਕੋਠੀ ਪੂਰੀ ਆਈ ਆ ਉਹਦੇ ਦੇ ਦਿੱਤੇ ਹੋਣ, ਵੀ ਪੂਰੀ ਕੋਠੀ ਉਹਨੇ ਅਕਵਾਇਰ ਕੀਤੀ, ਸ਼ਾਇਦ ਉਹਦੇ ਦੇ ਦਿੱਤੇ ਹੋਣ, ਅਸੀਂ ਇਹ ਨਹੀਂ ਕਹਿੰਦੇ। ਪਰ ਜ਼ਿਆਦਾ ਡਿਸਪਿਊਟ ਵਾ ਵੀ ਜਿਹਦਾ ਘਰ ਥੋੜਾ ਆ ਗਿਆ ਜਾਂ ਬਹੁਤਾ ਆ ਗਿਆ। ਕਾਨੂੰਨ ਕੀ ਕਹਿੰਦਾ ਜੀ? ਕਾਨੂੰਨ ਕਹਿੰਦਾ ਜੇ ਥੋੜਾ ਵੀ ਆ ਗਿਆ ਵਾ ਤੇ ਉਹਦਾ ਘਰ ਅਕਵਾਇਰ ਕੀਤਾ ਜਾਊਗਾ। ਪਰ ਸਾਡੇ ਵਾਸਤੇ ਉਹ ਕਾਨੂੰਨ ਵੀ ਨਹੀਂ, ਕਾਨੂੰਨ ਤੇ ਵੀ ਨਹੀਂ। ਭੂਮੀ ਅਧਿਗ੍ਰਹਿਣ ਬਿੱਲ ਜਿਹੜਾ ਇਹੀ ਕਹਿੰਦਾ ਵੀ 5% ਵੀ ਆਉਂਦਾ ਤੇ ਉਹਦਾ ਘਰ ਵੀ ਅਕਵਾਇਰ ਕਰੋ। ਇੱਥੇ 20-20% ਖੁਦ ਉਹਨਾਂ ਲਿਖਤਾ ਵੀ ਹਾਂ 20% ਆ, 15%, ਉਹਦੇ ਵੀ ਪੈਸੇ ਨਹੀਂ ਦੇ ਰਹੇ।
ਇੱਕ ਮਿੰਟ ਆ ਫੜਿਆ ਭਾਈ, ਹੁਣ ਬਣਾਈ ਵੀਡੀਓ।
ਆਹ ਸਰ ਕੋਠੀ, ਆਹ ਕੋਠੀ ਨੂੰ ਤਿੰਨ ਤੋਂ ਕੱਟ ਕੇ ਲੰਘ ਤਿੰਨ ਕੋਠੀਆਂ ਲੰਘੀਆਂ ਸਾਡੀਆਂ, ਤਿੰਨ ਕੋਠੀਆਂ ਆਈਆਂ ਤਿੰਨਾਂ ਕੋਠੀਆਂ ਦੇ ਸੈਂਟਰ ਤੋਂ ਕੱਟ ਕੇ ਲੰਘੀਆਂ ਨੇ। ਇਹਨਾਂ ਤਿੰਨਾਂ ਕੋਠੀਆਂ 'ਚ ਇੱਕ ਕੋਠੀ ਦਾ 1.5 ਲੱਖ ਰੁਪਈਆ ਬਣਾਇਆ, ਇੱਕ ਦਾ 10 ਲੱਖ ਬਣਾਇਆ, ਇੱਕ ਦਾ 13 ਲੱਖ ਰੁਪਈਆ ਬਣਾਇਆ। ਬਾਕੀ ਕਹਿੰਦੇ ਆਪਣੀ ਜ਼ਮੀਨ ਜਿੱਥੇ ਮਰਜ਼ੀ ਲੈ ਜਾਓ, ਰੱਖ ਲਓ, ਜੋ ਮਰਜ਼ੀ ਕਰ ਲਓ, ਜਿੰਨੇ ਵਿੱਚ ਆਏ ਉਹਨੇ ਦਾ ਹਿਸਾਬ ਪੈਸੇ ਲੈਣੇ, ਬਾਕੀ ਪੈਸੇ ਨਹੀਂ ਲੈਣੇ। ਆਹ ਲਾਗੇ ਸਾਡੇ ਇੰਡਸਟਰੀ ਦੇ ਏਰੀਆ ਵਾ, ਸੀਐਲ ਦੀ ਪੱਟੀ ਹੋਈ ਆ, ਠੇਕਾ ਲੱਗਾ ਹੋਇਆ ਵਾ, ਨਾਲ ਸਾਡੀ ਜ਼ਮੀਨ ਆ ਸਾਡੀ, ਵਿੱਚੋਂ ਦੀ ਨਹਿਰ ਜਾ ਰਹੀ ਹੈ, ਬ੍ਰਿਜ ਵੀ ਬਣਨਾ। ਦੋਵਾਂ ਪਾਸੇ ਸਾਡੀ ਜ਼ਮੀਨ ਆ, ਵਿੱਚੋਂ ਦੀ ਨਹਿਰ ਜਾ ਰਹੀ ਹੋਈ ਹੈ। ਇੱਥੇ ਤੁਹਾਨੂੰ ਇੱਕ ਹੋਰ ਦਿਖਾਉਣਾ, ਇੱਕ ਮਿੰਟ, ਜਿਹਦੇ ਨਜਾਇਜ਼ ਪੈਸੇ ਪਏ ਹੋਏ ਨੇ।
ਤੁਸੀਂ ਇਤਰਾਜ਼ ਦਿੱਤੇ ਸੀਗੇ?
ਬੜਾ ਕੁਛ ਦਿੱਤਾ ਹੋਇਆ ਜੀ, ਬਹੁਤ ਕੁਛ ਦਿੱਤਾ ਹੋਇਆ।
ਬਹੁਤ ਜੀ, ਕਿੰਨੀ ਵਾਰ ਐਸਡੀਐਮ ਸਾਹਿਬ ਨੂੰ ਅਸੀਂ ਫਿਰ ਮੈਂ 10,000 ਰੁਪਏ ਜਾਂ ਫਿਰ ਕਿੰਨਾ ਦੇ ਦਿੱਤੇ ਨੇ ਇੰਨੇ।
ਰੱਦੀ ਦੀਆਂ ਬੋਰੀਆਂ ਭਰੀਆਂ ਪਈਆਂ ਜੀ ਐਸਡੀਐਮ ਦਫ਼ਤਰ ਗੁਰਦਾਸਪੁਰ, ਜਿੰਨੇ ਕੁ ਦੇ ਚੁੱਕੇ ਆਪਾਂ।
ਆਹ ਜਿਹਦੇ ਨਜਾਇਜ਼ ਪੈਸੇ ਪਏ ਹੋਏ ਨੇ।
ਪਟਵਾਰੀ ਨੂੰ ਪਈ ਫਿਰ
ਆ ਜਾਓ।
100 ਫੁੱਟ ਪਿੱਛੇ ਇੱਕ ਕੋਠੀ ਆ।
ਇਹ ਵੀ ਕੋਠੀ 100 ਫੁੱਟ ਪਿੱਛੇ, ਸਿਰਫ ਇੰਨੀ ਕੰਧ ਆਈ ਹੋਈ ਆ ਗਾੜਲੀ ਬਾਉਂਡਰੀ ਦੀ, ਇੰਨੀ ਕੰਧ ਆ ਗਾੜਲੀ ਵਿਹੜਾ ਆਇਆ, 100 ਫੁੱਟ ਪਿੱਛੇ ਆ ਕੋਠੀ ਦੇ। ਇਹਦਾ 90 ਲੱਖ ਰੁਪਏ ਉਹਦੇ ਖਾਤੇ 'ਚ ਪਾਇਆ ਹੋਇਆ।
ਇੱਕ ਭਾਜੀ ਫੋਟੋ ਖਿੱਚਦੇ ਇੱਕ ਇਹਨਾਂ ਦੀ।
ਪ੍ਰਸ਼ਾਸਨ ਨੇ ਪਤਾ ਨਹੀਂ ਕਿੰਨੇ ਖਾਤੇ ਰਜੂ ਕਰਕੇ ਤੇ ਫਿਰ ਕਰ ਕੀਤਾ। ਇਹਦੇ ਸਫੈਦਿਆਂ ਦੇ ਬੂਟੇ, ਇਹਦੇ ਧਰੇਕਾਂ ਦੇ ਬੂਟੇ, 10 ਬੂਟੇ ਸਾਗਵਾਨ ਦੇ ਪਏ ਆ।
ਫੋਟੋ ਖਿੱਚਦੇ ਇੱਕ ਆਪਣੇ ਦੂਜੇ ਖਾਤੇ ਮੈਂ ਅਖਬਾਰ 'ਤੇ ਲਾਵਾਂਗਾ, ਪ੍ਰੈਸ ਹੋਈਆਂ।
ਇਹ ਸਾਰੀ ਕੋਠੀ 100 ਫੁੱਟ ਪਿੱਛੇ ਆ, ਇੰਨੀ ਕੰਧ ਆਈ ਹੈ ਤੇ 90 ਲੱਖ ਰੁਪਈਆ ਦੇ ਖਾਤੇ 'ਚ ਪਿਆ ਹੋਇਆ। ਆਹ ਦੇਖੋ ਇੰਨਾ ਥਾਂ ਆਇਆ, ਆਹ ਕੋਠੀ ਸਾਰੀ ਪਿੱਛੇ ਆ, 100 ਫੁੱਟ ਪਿੱਛੇ ਆ ਹਾਈਵੇ ਤੋਂ।
ਕਿਹੜਾ ਪਿੰਡ?
ਇਹ ਸਲਾਹਪੁਰ 'ਚ ਦਰਸ਼ਨ ਸਿੰਘ ਦਾ ਨਾਂ ਜੀ। ਇਹਦੇ 10 ਬੂਟੇ ਸਾਗਵਾਨ ਦੇ ਬਣੇ ਨੇ, ਧਰੇਕਾਂ ਦੇ ਤੇ ਸਫੈਦਿਆਂ ਦੇ।
ਸਰ, ਧਾਂਦਲੀਆਂ ਵੀ ਬਹੁਤ ਹੋਈਆਂ। ਜਿੰਨੇ ਥਾਂ 'ਚ ਜਿਹੜੇ ਪੈਸੇ ਦਿੱਤੇ, ਉਹਦੇ ਵਿੱਚ ਧਾਂਦਲੀਆਂ ਵੀ ਬੜੀਆਂ ਹੋਈਆਂ। ਅਸੀਂ ਉਹ ਵੀ ਪੁੱਟ ਅਪ ਨਹੀਂ ਕਰਦੇ ਵੀ ਕੋਈ ਗੱਲ ਨਹੀਂ, ਇਹ ਪ੍ਰਸ਼ਾਸਨ ਖੁਦ ਦੇਖੇ। ਪਰ ਜਿੱਥੇ ਜਾਇਜ਼ ਬਣ ਡਿਆ ਵਾ ਜੀ, ਉੱਥੇ ਵੀ ਪੈਸੇ ਨਾ ਦਿੱਤੇ ਜਾਣ ਤੇ ਫਿਰ ਕਿੱਦਾਂ ਰੋਡ ਬਣ ਜਾਏਗਾ?
ਇਹਨੂੰ ਐਨਐਚ ਨੇ ਪਾਸ ਕਰ ਦਿੱਤਾ, ਦੂਜੀਆਂ ਸਾਡੇ ਵਾਲੀਆਂ ਕਹਿੰਦੇ ਇਹਨੂੰ ਐਨਐਚ ਪਾਸ ਨਹੀਂ ਕਰਦਾ ਜੀ।
ਉੱਠ ਕੇ ਸਰ ਦੋ, ਅੱਜ ਤੀਸਰਾ ਦਿਨ ਵੀ ਲੰਘ ਗਿਆ ਇੱਥੇ ਤੱਕ, ਅੱਜ ਤੱਕ ਕੋਈ ਪੁਲਿਸ।